ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਧਨੀ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਹੈ। ਬੱਧਨੀ ਕਲਾਂ ਦੇ ਬਿਲਕੁਲ ਨੇੜ ਦਾ ਪਿੰਡ, ਇੱਕ ਪਾਸੇ ਦੇ ਨੇੜੇ ਬੁੱਟਰ ਕਲਾਂ ਵੀ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਦੋਸਤੋ, ਹਰ ਟਾਈਮ ਵਿਕਰੀ ਵਾਲੀਆਂ ਮੱਝਾਂ ਹੁੰਦੀਆਂ ਇੱਥੇ ਤੇ ਨਗ ਵੀ ਹੁੰਦੇ ਆ ਬਹੁਤ ਸਾਰੇ।
ਦਸ ਨੰਬਰ,
ਅੱਜ ਫੇਰ ਤੁਹਾਨੂੰ ਜਿਹੜੀਆਂ ਇੱਥੇ ਬਾਹਰ ਖੜੀਆਂ ਮੱਝਾਂ, ਉਹ ਲਗਭਗ ਨੌ ਨਗ ਤੁਹਾਨੂੰ ਦਿਖਾ ਦੂੰਗਾ, ਜਿਨ੍ਹਾਂ 'ਚ ਇੱਕ ਬੂਰੀ ਝੋਟੀ ਵੀ ਦਿਖਾਊਂਗਾ। ਤੇ ਇੱਥੇ ਮੋਸਟਲੀ ਮੱਝਾਂ ਸੂਈਆਂ ਸਵਾਈਆਂ ਹੁੰਦੀਆਂ, ਮਤਲਬ ਜਿੰਨਾ ਦੁੱਧ ਤੁਹਾਨੂੰ ਦੱਸਾਂਗੇ ਦੋ ਟਾਈਮ ਤਿੰਨ ਟਾਈਮ ਚੋਣ ਦਾ ਤੁਹਾਡਾ ਹੱਕ ਹੈ ਤੇ ਇੱਥੇ ਰਿਹਾਇਸ਼ ਦਾ ਫੁੱਲ ਪ੍ਰਬੰਧ ਹੈਗਾ, ਤੁਸੀਂ ਆ ਕੇ ਰੁਕ ਸਕਦੇ ਹੋ ਤੇ ਆਪਦੀ ਪਸੰਦ ਦਾ ਪਸ਼ੂ ਦੋ ਟਾਈਮ ਤਿੰਨ ਟਾਈਮ ਇੱਥੇ ਤਿਆਰ ਦੁੱਧ ਜਿਹੜਾ ਦੱਸਾਂਗੇ ਉਹ ਚੋ ਕੇ ਲਿਜਾ ਸਕਦੇ ਹੋ। ਬਾਹਰਲੇ ਪਾਸੇ ਕੁਛ ਪਸ਼ੂ ਬੱਧੇ ਆ, ਵੈਸੇ ਅੰਦਰ ਵੀ ਮੱਝਾਂ ਜਿਹੜੀਆਂ ਤੁਸੀਂ ਦੇਖੋਗੇ ਬਹੁਤ ਸੋਹਣੀਆਂ ਸੋਹਣੀਆਂ ਇੱਥੇ ਖੜੀਆਂ। ਅਸੀਂ ਬਹੁਤੀ ਲੰਬੀ ਵੀਡੀਓ ਨਾ ਜਾਵੇ ਉਹਦੇ ਕਰਕੇ ਕੁਛ ਕੁ ਨਗ ਜਿਹੜੇ ਉਹ ਬਾਹਰ ਬੰਨ੍ਹ ਲਿਆ, ਨੌ ਨਗ ਬਾਹਰ ਤੇ ਦਸ ਬਾਹਰ ਹੈ ਦੋਸਤੋ, ਤੇ ਇਹਨਾਂ ਤੋਂ ਇਲਾਵਾ ਅੱਠ ਨਗ ਅੰਦਰ ਖੜੇ ਆ।
ਦਸ ਆ ਬਾਹਰ।
ਸੋ ਟੋਟਲ ਇੱਥੇ ਮੇਰੇ ਖਿਆਲ ਚ ਸਤਾਰਾਂ ਅਠਾਰਾਂ ਮੱਝਾਂ ਅਠਾਰਾਂ ਮੱਝਾਂ ਇਸ ਟਾਈਮ ਵਿਕਰੀ ਵਾਲੀਆਂ ਮੌਜੂਦ ਆ, ਬੜੇ ਚੰਗੇ ਥਣ ਹਵਾਨਿਆਂ ਦੀਆਂ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਸ਼ੁਰੂਆਤ ਦੋਸਤੋ। ਆਪਾਂ ਪਹਿਲੇ ਨੰਬਰ ਤੇ ਇੱਕ ਬੜੀ ਟੌਪ ਦੀ ਝੋਟੀ ਬੱਧੀ ਵੀ ਹੈ। ਸਨੀ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਅਠਾਰਾਂ ਨਗ ਅੱਜ ਆਪਣੇ ਕੋਲ ਵਿਕਰੀ ਵਾਲੇ ਇੱਥੇ, ਸੂਈਆਂ ਸਵਾਈਆਂ ਹੀ ਆ ਸਾਰੀਆਂ,
ਹਾਂਜੀ ਹਾਂਜੀ, ਸਾਰੀਆਂ ਸੂਈਆਂ ਹੀ ਆ। ਬਾਰਾਂ ਕਿਲੋ ਦੁੱਧ ਤੋਂ ਲੈ ਕੇ ਹੁਣ ਆਪਣੇ ਕੋਲੇ ਸੋਲਾਂ ਸਤਾਰਾਂ ਕਿਲੋ ਤੱਕ ਦੁੱਧ ਹਾਜ਼ਰ ਆ।
ਬਾਰਾਂ ਤੋਂ ਸੋਲਾਂ ਸਤਾਰਾਂ ਤੱਕ ਹਾਜ਼ਰ ਹੈ।
ਹਾਂਜੀ, ਪਹਿਲਣਾ ਦੂਜਣਾ ਕੱਟੀਆਂ ਹੀ ਆ ਸਾਰੀਆਂ ਝੋਟੀਆਂ।
ਪਹਿਲੇ ਨੰਬਰ ਤੇ ਸ਼ੁਰੂਆਤ ਕਰ ਲੈਂਦੇ ਆ।
ਹਾਂਜੀ, ਆਹ ਝੋਟੀ ਕੱਲ ਸਵੇਰੋਂ ਸੂਈ ਆ, ਬੋਲੇ ਚੋਂ ਖਾਲੀ ਕਰਤੀ ਆ।
ਹੂੰ ਹੂੰ
ਹੁਣ ਵੀ ਤੇਰਾਂ ਚੌਦਾਂ ਕਿਲੋ ਬੋਲੀ ਤੋਂ ਸਟਾਰਟਿੰਗ ਆ, ਤੇਰਾਂ ਤੋਂ।
ਬੱਚਾ ਇਹਨੇ ਕੀ ਦਿੱਤਾ ਭਲਾ,
ਕੱਟਾ ਜੀ,
ਕੱਟੀ ਹੈ ਜਾਂ ਕੱਟਾ?
ਕੱਟਾ ਕੱਟਾ ਕੱਟਾ।
ਓਕੇ। ਸੋ ਦੋਸਤੋ ਬੱਚਾ ਇਹਦੇ ਨਾਲ ਮੇਲ ਕਾਫ ਹੈ, ਬੜੀ ਸੋਹਣੀ ਝੋਟੀ।
ਨਾੜੂਆ ਸੀਗਾ ਨਾਲ, ਮੂਹਰੇ ਬੰਨੇ ਵੀ ਆ ਮਈਆਂ, ਬੱਚੇ ਬੁੱਚੇ ਗਜਾਦੇ ਆ, ਖਾਈ ਜਾਂਦੇ ਨਾੜੂਏ।
ਹੂੰ ਸੋ ਦੇਖਿਓ ਇਹਦਾ ਥਣ ਦਾ ਸਾਈਜ਼ ਤੇ ਹਵਾਨਾ ਬੈਕ ਸਾਈਡ ਤੋਂ ਦੇਖੋ।
ਫੇਰ ਜੇ ਆਪਾਂ ਇੱਕ ਨੰਬਰ ਪੈ ਗਿਆ, ਫੁੱਲ ਗਾਰੰਟੀ ਆ ਮੈਂ ਦੀ, ਚਵਾਈ ਬੜੀ ਵਧੀਆ।
ਠੀਕ ਹੈ। ਸੋ ਬਹੁਤ ਸੋਹਣੀ ਝੋਟੀ ਦੋਸਤੋ। ਇਹਦਾ ਦੂਜਾ ਸੂਆ ਬਾਈ, ਦੂਜਾ ਸੂਆ ਝੋਟੀ ਦੇਖੋ ਤੁਸੀਂ, ਥਣ ਹਵਾਨੇ ਦੀ ਵੀ ਬੜੀ ਸਾਫ ਸੁਥਰੀ ਹੈ।
ਦੂਜਾ ਦੂਜਾ ਛੇ ਦੰਦ ਆ ਜੀ, ਪੂਰੀ ਵੱਡੀ ਆ ਝੋਟੀ। ਉਹਦਾ ਬਲ ਬੁਲ ਚ ਇਹਦਾ ਸਾਰੇ ਇੰਨੀ ਕੁ ਬਣ ਕੇ ਸੂਈ ਸੀ।
ਹੂੰ
ਚਵਾਈ ਚ ਵੀ ਆ ਕੋਈ ਆਪਣਾ ਬਾਜ਼ਾਰ ਨਹੀਂ। ਛੇ ਵਜੇ ਦੀ ਚਵਾਈ ਆ, ਸਾਢੇ ਪੰਜ ਵਜੇ ਦੀ ਸੁਬਾਹ ਵੀਰੇ, ਤੇ ਛੇ ਕੁ ਹੁਣ ਵੱਜੇ ਆ, ਟਾਈਮ ਤੋਂ ਟਾਈਮ ਹੀ ਆ ਵੀਡੀਓ।
ਓਕੇ, ਠੀਕ, ਸਹੀ ਸਹੀ ਹੈ। ਸੋ ਦੋਸਤੋ ਦੇਖੋ ਤੁਸੀਂ, ਬੱਚਾ ਤੁਸੀਂ ਸਾਹਮਣੇ ਇਹਦਾ ਦੇਖ ਸਕਦੇ ਹੋ, ਇਹਨੇ ਕੱਟੇ ਨੂੰ ਜਨਮ ਦਿੱਤਾ। ਥਣ ਬਿਲਕੁਲ ਖਾਲੀ ਨਜ਼ਰ ਆਊਗਾ ਤੇ ਨਰੋਆ ਥਣ ਲੱਗਾ। ਇਹ ਦੁੱਧ ਵਾਲੇ ਥਣ ਹੁੰਦੇ ਆ, ਆਪਾਂ ਨੂੰ ਪਤਾ।
ਅਠਾਰਾਂ ਕਿਲੋ ਇਹਨੇ ਪਹਿਲਾਂ ਨੇ ਦੁੱਧ ਦਿੱਤਾ, ਹੁਣ ਦੁੱਧ ਪਤਾ ਨਹੀਂ ਕਿ ਕਿੰਨੀ ਸੇਵਾ ਕਰ ਲੂ, ਉਨਾ ਹੀ ਅਗਲਾ ਚੋਲੂਗਾ।
ਠੀਕ ਹੈ, ਸਹੀ ਹੈ। ਦੋ ਨੰਬਰ ਤੇ ਜਿਹੜੀ ਝੋਟੀ ਬਈ,
ਇਹਦੇ ਥੱਲੇ ਹੈਗਾ ਪੰਦਰਾਂ ਕਿਲੋ ਦੁੱਧ ਵੀਰੇ।
ਠੀਕ ਹੈ, ਇਹਦਾ ਸੂਆ ਕਿੰਨਾ?
ਦੂਜਾ, ਛੇ ਦੰਦ,
ਦੂਜਾ ਸੂਆ। ਠੀਕ ਹੈ। ਸੋ ਦੋਸਤੋ ਦੂਜਾ ਸੂਆ, ਪੰਦਰਾਂ ਕਿਲੋ ਦੁੱਧ ਹਾਜ਼ਰ ਹੈ।
ਅਰੇ
ਚੰਗਾ ਹਵਾਨਾ ਇਹਦਾ ਵੀ, ਥਣ ਇਹਦੇ ਵੀ ਬਹੁਤ ਸੋਹਣੇ ਆ। ਬਿਲਕੁਲ ਛੋਟੇ ਇਹ ਸਿੰਗ ਦੀ ਹੈ ਦੋਸਤੋ, ਚੰਗੀ ਇਹਦੀ ਅਗਾੜੀ ਹੈ। ਇਹਦਾ ਸਿੰਗ ਤੁਸੀਂ ਦੇਖ ਸਕਦੇ ਹੋ। ਦੂਜਾ ਸੂਆ ਝੋਟੀ, ਇਹਦਾ ਵੀ ਥਣ ਬਹੁਤ ਸੋਹਣਾ ਹੈ। ਸੋ
ਵਜਨ ਮੌਜੂਦ ਇਹਦਾ ਵੀ ਕੱਟੀ ਦਾ ਝੋਟੀ ਦਾ ਬਹੁਤ ਚੰਗਾ ਜੀ।
ਦੇਖੋ ਹਵਾਨਾ ਇਹਦਾ, ਚੰਗਾ ਹਵਾਨੇ ਦਾ ਰੋਖ ਆ ਦੋਸਤੋ, ਇਹਦਾ ਵੀ ਬਹੁਤ ਸੋਹਣਾ ਹਵਾਨਾ।
ਬੰਦਾ ਸੇਵਾ ਵਾਲਾ ਹੋਵੇ ਝੋਟੀ ਸਤਾਰਾਂ ਅਠਾਰਾਂ ਕਿਲੋ ਦੁੱਧ ਆਰਾਮ ਨਾਲ ਕੱਢ ਦੂ ਬਾਈ।
ਠੀਕ ਹੈ, ਹੁਣ ਇਸ ਟਾਈਮ ਕਿੰਨਾ ਦੁੱਧ ਦੱਸਿਆ? ਪੰਦਰਾਂ ਕਿਲੋ, ਚੌਦਾਂ ਤੋਂ ਪੰਦਰਾਂ ਦੇ ਵਿੱਚ ਵਿੱਚ ਦੋਸਤੋ ਹਾਜ਼ਰ ਦੁੱਧ ਹੈ।
ਇਹਦੇ ਹਲੇ ਚੌਦਾਂ ਤੇ ਪੰਦਰਾਂ ਦੇ ਵਿਚਾਲੇ ਤਿਆਰ ਆ।
ਬਹੁਤ ਸੋਹਣੀ ਇਹਦੀ ਅਗਾੜੀ ਹੈ, ਐਵੇਂ ਹੀ ਇਹਦਾ ਢਾਂਚਾ ਤੁਸੀਂ ਦੇਖੋ। ਸੋ ਇਹ ਦੋ ਨੰਬਰ ਤੇ ਝੋਟੀ ਤੁਹਾਨੂੰ ਦਿਖਾ ਰਹੇ ਹਾਂ, ਦੂਜਾ ਸੂਆ। ਤਿੰਨ ਨੰਬਰ ਤੇ ਵੀ ਇੱਕ ਬਹੁਤ ਸੋਹਣੀ ਝੋਟੀ ਤੁਹਾਨੂੰ ਦਿਖਾਊਂਗਾ। ਪਹਿਲਾਂ ਦੋ ਨੰਬਰ ਵਾਲੀ ਬਾਈ ਹੋਰੀ ਬੰਨ੍ਹਦੇ ਆ ਤੇ ਤੁਸੀਂ ਦੇਖੋ ਤਿੰਨ ਨੰਬਰ ਵਾਲੀ ਦੀ ਡਿਟੇਲ ਬਾਈ।
ਹੋਰ ਆਹ ਬੋਲੇ ਚੋਂ ਆਹ ਬੋਲੇ ਚੋਂ ਖਾਲੀ ਆ ਜੀ, ਪਰਸੋਂ ਸੂਈ ਆ।
ਠੀਕ ਹੈ, ਦੂਜਾ ਸੂਆ ਹੀ ਇਹਦਾ ਵੀ, ਦੂਜਾ ਸੂਆ ਬਹੁਤ ਸੋਹਣਾ ਸਿੰਘ, ਥਣ ਇਹਦਾ ਵੀ ਬਹੁਤ ਸੋਹਣਾ ਨਰੋਆ ਪੂਰਾ।
ਦੂਜਾ ਬੜਾ ਚੋਣ ਚੋਣ ਵਧੀਆ ਨਿਕਲਿਆ ਕੱਟੀ ਦਾ। ਇਹਦੇ ਹਲੇ ਵੀ ਗਿਆਰਾਂ ਬਾਰਾਂ ਕਿਲੋ ਤੋਂ ਸਟਾਰਟਿੰਗ ਹੀ ਆ।
ਠੀਕ ਹੈ, ਗਿਆਰਾਂ ਬਾਰਾਂ ਕਿਲੋ ਤੋਂ ਸ਼ੁਰੂਆਤ, ਮੁੱਢ ਚੋਂ ਹਵਾਨਾ ਚੰਗਾ ਹੈ, ਥਣ ਸੋਹਣੇ।
ਹੋਰ ਦੇ ਸਿੱਧੀ ਅੰਦਰ ਨਾ ਜਾਵੇ, ਅੰਦਰ ਨਾ ਜਾਵੇ। ਮੈਂ
ਸੋ ਢਾਂਚਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ ਦੋਸਤੋ, ਚੰਗਾ ਹਵਾਨਾ ਦਿਖਾਉਂਦੀ ਹੈ।
ਪਰਸੋਂ ਸੂਈ ਆ, ਜੇਰ ਜੱਪਾ ਪੈ ਗਿਆ ਚੁਆਈ ਆ, ਸਾਰੇ ਬਲ ਬੂਲ ਬੜਾ ਚੂਣ ਚੂਣ ਮੋਟਾ ਲੈ
ਠੀਕ ਹੈ, ਧਾਰ ਚੰਗੀ ਹੈ ਦੱਸੋ। ਇਦੋਂ ਅੱਗੇ ਬਾਈ ਜਿਹੜੀ ਝੋਟੀ ਖੋਲੋ।
ਝੋਟੀ ਆਹ। ਇਹਦਾ ਇੰਨਾ ਕੁ ਗਾਰੰਟੀ ਆ, ਕੱਟੀ ਬੰਦਾ ਸੇਵਾ ਵਾਲਾ ਹੋਵੇ ਪੰਦਰਾਂ ਕਿਲੋ ਦੀ ਗਾਰੰਟੀ ਆ ਝੋਟੀ ਦੀ, ਸੇਵਾ ਕਰੇ ਪਰ ਭਰਾ।
ਠੀਕ ਹੈ, ਸਹੀ ਹੈ।
ਕਿਹੜੇ ਹਿਸਾਬ ਨਾਲ ਸਟਾਰਟਿੰਗ ਹੋਈ ਬੋਲੇ ਤੋਂ।
ਠੀਕ ਹੈ, ਇਦੋਂ ਅੱਗੇ ਜਿਹੜੀ ਝੋਟੀ ਬਾਈ
ਇਹਦੇ ਮਗਰ ਬਾਈ ਕੱਟੀ ਆ ਬੂਰੀ।
ਬੂਰੀ ਕੱਟੀ ਹੈ। ਠੀਕ ਹੈ, ਹੂੰ
ਹਾਂਜੀ, ਹੁਣ ਬਾਰਾਂ ਕਿਲੋ ਇਹਦੇ ਥੱਲੇ ਬੋਲਾ ਹੈਗਾ ਝੋਟੀ ਥੱਲੇ, ਇਹਨੂੰ ਵੀ ਸੂਈ ਨੂੰ ਚੌ ਤੀਜਾ ਚੌਥਾ ਦੇਣਾ।
ਦੱਸੋ, ਬੂਰੀ ਕੱਟੀ ਨੂੰ ਇਹਨੇ ਜਨਮ ਦਿੱਤਾ ਹੈ। ਹਾਈਟ ਬਹੁਤ ਚੰਗੀ ਹੈ, ਲੰਬੀ ਚੰਗੀ ਹੈ।
ਕੋਈ ਬਾਜ਼ਾਰ ਨਹੀਂਗਾ। ਸੱਤ ਸਾਢੇ ਛੇ ਸੱਤ ਵਜੇ ਤੱਕ ਚੁਆਈ ਹੋਈ ਮਈਆਂ ਦੀ, ਸਾਢੇ ਪੰਜ ਲੱਗੇ ਆ।
ਠੀਕ ਹੈ,
ਹੁਣ ਸਤਾਰਾਂ ਅਠਾਰਾਂ ਮਈਆਂ ਚੋਣੀਆਂ ਵਾ, ਫਿਰ ਟਾਈਮ ਤਾਂ ਘੰਟਾ ਡੇਢ ਘੰਟਾ ਲਈ ਜਾਂਦਾ ਪਸ਼ੂ।
ਸਹੀ ਹੈ,
ਕੋਈ ਆਏ ਨਹੀਂ, ਕੋਈ ਬਾਜ਼ਾਰ ਛੱਡੀਆਂ ਨਹੀਂ, ਬੰਦਾ ਠੋਸ ਹੁੰਦੇ ਲੇਵੇ ਟਾਈਮ ਤੋਂ ਟਾਈਮ ਹੀ ਆ ਭਰਾ, ਕਿਹੜਾ ਮਰਜੀ ਦੋ ਟਾਈਮ ਤਿੰਨ ਟਾਈਮ ਆਪਦੀ ਚੁਆਈ ਕਰਕੇ ਲੈ ਜੇ।
ਸਹੀ ਹੈ। ਸੋ ਇਹਦੀ ਕੱਟੀ ਵੀ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ। ਸੋ ਇਹਦੀ ਪੂਛ ਫੜੀ ਬਈ, ਬੂਰੀ ਕੱਟੀ ਨੂੰ ਇਹਨੇ ਜਨਮ ਦਿੱਤਾ ਹੈ।
ਜਮਾ ਖਾਲੀ ਆ ਬੋਲੇ ਚੋਂ।
ਸੋ ਛੱਡ ਦੇ ਬਈ। ਸੋ ਇਹਦੀ ਕੱਟੀ ਵੀ ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਸੋਹਣੀ ਕੱਟੀ ਨੂੰ ਜਨਮ ਦਿੱਤਾ ਹੈ, ਬੂਰੀ ਕੱਟੀ ਇਹਦੇ ਨਾਲ। ਇਹਦੋਂ ਅੱਗੇ ਬਈ ਜਿਹੜੀ ਮੱਝ ਹੈ, ਇਹਦੀ ਕੀ ਡਿਟੇਲ ਹੈ?
ਹੋਰ ਦੇ
ਕਿੰਨਵਾਂ ਸੂਆ?
ਇਹਦੇ ਹਲੇ ਹੈਗਾ ਚੌਦਾਂ ਕਿਲੋ ਦੁੱਧ ਬਈ।
ਠੀਕ ਹੈ, ਕਿੰਨਾ ਕੁ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਵੀਰੇ ਅੱਜ ਸੱਤ ਅੱਠ ਕੁ ਦਿਨ।
ਮੈਨੂੰ ਲੱਗਦਾ ਕੱਟੀ ਇਹਦੇ ਨਾਲ ਵੀ ਜੈਡ ਬਲੈਕ ਕੱਟੀ ਹੈ ਦੋਸਤੋ, ਤੇ ਜੈਡ ਬਲੈਕ ਹੀ ਝੋਟੀ ਹੈ।
ਕੱਟੀ ਆ ਮਗਰ ਦੇਖੀ ਕੱਟੀ ਆ। ਹਾਂਜੀ ਹਾਂਜੀ, ਮਾੜੀ ਝੋਟੀ ਦੇ ਫਲੈਰੀ ਦੇ ਦਾਣੇ ਹੈਗੇ ਵੀਰੇ, ਆਪਾਂ ਪਹਿਲਾਂ ਦੱਸ ਕੇ ਦਵਾਂਗੇ।
ਸਹੀ ਹੈ।
ਹਾਂਜੀ,
ਬਾਕੀ ਦੋਸਤੋ ਸਾਰੀ ਕਾਲੀ ਹੈ, ਵਾਲ ਕੋਈ ਵੀ ਚਿੱਟਾ ਨਹੀਂ ਦਿੰਦਾ ਫਲੇਰੀ ਇਹਦੇ ਹੈਗੇ।
ਚੌਦਾਂ ਕਿਲੋ ਚੋਕੇ ਲੈ ਜੇ ਤਿੰਨ ਟਾਈਮ ਚਾਰ ਟਾਈਮ ਝੋਟੀ ਨੂੰ, ਜਿਹੜਾ ਮਰਜੀ ਭਰਾ।
ਠੀਕ ਹੈ, ਲੋ ਦੇਖੋ ਇਹਦੀ ਅਗਾੜੀ, ਪਿੱਛੋਂ ਹਵਾਨਾ ਤੁਸੀਂ ਦੇਖ ਲਿਓ।
ਆੜੇ ਫਲੈਰੀ ਦੇ ਦਾਣੇ ਜ਼ਰੂਰ ਹੈਗੇ ਆ,
ਹੂੰ
ਪਹਿਲਾਂ ਕਹੂ ਮੁੜ ਕੇ ਭਰਾ ਕਈ ਵਾਰੀ ਵੀਡੀਓ 'ਚ ਨਹੀਂ ਦਿਖਦਾ।
ਸਹੀ ਹੈ। ਹਵਾਨੇ ਤੇ ਨਾੜਾਂ ਚੰਗੀਆਂ, ਬਾਕੀ ਹਵਾਨਾ ਦੇਖੋ ਫੇਰ ਇਹਦਾ।
ਅੱਛਾ ਠਾਲੀ
ਕੱਟੀ ਸਾਰੀ ਕਾਲੀ ਇਹਦੇ ਵਾਂਗੂ ਹੀ ਦੱਸੋ, ਵਾਲ ਕੋਈ ਵੀ ਵਾਈਟ ਨਹੀਂ, ਪਰ ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ ਮੁੱਢ ਚੋਂ ਕਾਫੀ ਚੰਗਾ। ਤਾਂ ਇਦੋਂ ਅੱਗੇ ਬਾਈ ਜਿਹੜੀ ਝੋਟੀ
ਇਹਦੇ ਲਈ ਹੈਗਾ ਵੀਰੇ ਪੰਦਰਾਂ ਕਿਲੋ ਦੁੱਧ ਝੋਟੀ ਥੱਲੇ।
ਕਿੰਨੇ ਕੁ ਦਿਨ ਹੋ ਗਏ ਹੋਣਗੇ ਅੱਜ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਬਈ ਅੱਜ ਤੇਰਾਂ ਚੌਦਾਂ ਦਿਨ।
ਠੀਕ ਹੈ, ਸੋ ਤੇਰਾਂ ਚੌਦਾਂ ਦਿਨਾਂ ਦੀ ਸੂਈ, ਪੰਦਰਾਂ ਕਿਲੋ ਦੁੱਧ ਇੱਥੋਂ ਚੋ ਕੇ ਲਿਜਾ ਸਕਦੇ ਹੋ ਤੁਸੀਂ।
ਇਹਦਾ ਚੋਣ ਪਸਮਾ ਬਹੁਤ ਵਧੀਆ। ਉੱਨੀ ਇੱਕੀ ਮਾੜੇ ਜੇ ਗਾੜੀ ਦੇ ਥਣ ਜ਼ਰੂਰ ਭਾਰੇ ਆ।
ਠੀਕ ਹੈ,
ਆਪਾਂ ਪਹਿਲਾਂ ਵੀਡੀਓ 'ਚ ਵੀ ਦੱਸਾਂਗੇ, ਕੱਲ੍ਹ ਨੂੰ ਆ ਕੇ ਬੰਦਾ ਕਵੇ ਯਾਰ ਭਰਾ ਤੁਸੀਂ ਦੱਸਿਆ ਨਹੀਂ ਗਾ ਸਾਡੇ ਮੈਂ ਫਿੱਟ ਸੀ।
ਸਹੀ ਹੈ। ਹੂੰ ਹੂੰ
ਉੱਨੀ ਇੱਕੀ ਆ, ਉਹ ਵੀ ਕੋਈ ਹੋਰ ਨਹੀਂ, ਕੋਈ ਵੀ ਨੁਕਸ ਮੈਂ 'ਚ।
ਸਹੀ ਹੈ। ਤੋ ਵੈਸੇ ਜਿਨ੍ਹਾਂ ਦੀ ਅਗਾੜੀ ਚੰਗੀ ਹੋ ਜਾਂਦੀ ਹੈ ਉਹ ਪਸ਼ੂ ਮੱਝਾਂ ਜਿਹੜੀਆਂ ਖਾਸ ਕਰਕੇ ਦੁੱਧ ਜ਼ਿਆਦਾ।
ਗਾੜੀ ਉਹ ਤਿੰਨ ਕਿਲੋ ਦੀ ਹੋਊਗੀ, ਢਾਈ ਤਿੰਨ ਕਿਲੋ ਦੀ।
ਠੀਕ ਹੈ।
ਹਾਂ ਜ਼ਰੂਰ। ਕੱਦ ਕਾਠ ਵਜੂਦ ਵੱਡੀ ਬਹੁਤ ਆ।
ਢਾਂਚਾ ਦੇਖੋ, ਚੰਗੇ ਕੱਦ ਕਾਠ ਦੀ ਝੋਟੀ ਮੱਝ, ਇਹ ਬਿਲਕੁਲ ਕੁੰਡੇ ਸਿੰਗਾਂ ਦੀ, ਬੱਚਾ ਇਹਦੇ ਨਾਲ ਕੱਟਾ ਹੈ।
ਕੱਟਾ ਜੀ।
ਇਹ ਤੋਂ ਅੱਗੇ ਜਿਹੜੀ ਮੱਝ ਦਿਖਾਉਣੀ ਹੈ ਦੋਸਤੋ, ਸਾਰੀ ਚਮੜੀ ਦੇ ਵਿੱਚ ਨਾੜਾਂ ਬੜੀਆਂ ਸੋਹਣੀਆਂ ਦਿਸਣਗੀਆਂ।
ਪੰਦਰਾਂ ਕਿਲੋ ਦੁੱਧ ਹੈਗਾ ਹੁਣ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਅੱਠ ਨੌ ਦਿਨ।
ਠੀਕ ਹੈ, ਅੱਠ ਨੌ ਦਿਨਾਂ ਦੀ ਸੂਈ, ਪੰਦਰਾਂ ਕਿਲੋ ਦੁੱਧ ਇਸ ਟਾਈਮ ਹਾਜ਼ਰ ਹੈ ਦੋਸਤੋ, ਬਿਲਕੁਲ ਕੁੰਡੇ ਸਿੰਗਾਂ ਦੀ।
ਉਹ ਉੱਥੋਂ ਆਏ ਮੋੜੀ ਮੈਂ ਇਹਦੇ ਥੋੜੀ ਔਰਲੇ ਪਾਸੇ ਭਾਲ ਪਾ ਗਈ ਆ, ਬਾਦੀ ਆ।
ਠੀਕ ਹੈ।
ਹੂੰ
ਸੋ ਦੋਸਤੋ ਇੱਕ ਪਾਸੇ ਥੋੜੀ ਭਲੂਣ ਕਬਹਿਣੀ ਵਾਲੇ ਪਾਸੇ ਪਾ ਗਈ, ਕਈ ਵਾਰਾਂ ਪਸ਼ੂ ਨੂੰ ਮਿੱਠਾ ਦਿੱਤਾ ਜਾਂਦਾ।
ਆਈਆਂ ਪਰਸੋਂ ਹੀ ਆ ਮਈਆਂ ਆਹ ਸਾਰੀਆਂ।
ਅੱਛਾ ਠੀਕ ਹੈ। ਵੈਸੇ ਥਣ ਬਰਾਬਰ ਆ ਬਾਈ, ਦੁੱਧ
ਥਾਣ ਬਰਾਬਰ ਆ ਯਾਰ, ਫੁੱਲ ਗਾਰੰਟੀ ਹੋਊ ਮੈਂ ਦੀ ਬਈ ਸਾਰੇ ਕਾਹੀ ਦੀ ਥੱਲੇ ਉੱਤੋਂ ਆਪਦਾ ਭਰਾ ਪਸੰਦ ਕਰ ਲਿਆ ਕੇ।
ਓਕੇ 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 ਠੀਕ ਹੈ,
ਹਾਂ ਸੂਈ ਵੀ ਮੈਂ ਲਈ, ਆਪਾਂ ਗੱਭਣ ਨਹੀਂ ਮੈਂ ਲਈ ਕੋਈ।
ਠੀਕ ਹੈ। ਉਹ ਇਹ ਮੱਝ ਦੇਖੋ, ਉਹਦੇ ਸਾਰੀ ਚਮੜੀ ਦੇ ਉੱਤੇ ਬਹੁਤ ਸੋਹਣੀਆਂ ਸੋਹਣੀਆਂ ਨਾੜਾਂ, ਉੱਤੋਂ ਸਟਰਕਚਰ ਵੀ ਬਹੁਤ ਚੰਗਾ ਤੁਹਾਨੂੰ ਨਜ਼ਰ ਆਊ।
ਨਾਦੀ ਚੋ ਕੇ ਪਸਮਾ ਕੇ ਇੱਕੋ ਜਿਹੇ ਸਿੱਟੂਗੀ ਥਣ ਸਾਰੇ।
ਠੀਕ ਹੈ। ਸੋ ਇਹਦਾ ਹਵਾਨਾ ਦੇਖਿਓ ਕਰਮ ਵਾਲੀ, ਕਾਫੀ ਚੌੜਾ ਹਵਾਨਾ ਦਿਖਾਉਂਦੀ, ਥੋੜੀ ਭਲੂਣ।
ਪੰਦਰਾਂ ਕਿਲੋ ਚੋ ਕੇ ਲੈ ਜੇ ਦੁੱਧ।
ਠੀਕ ਹੈ। ਇਹ ਤੋਂ ਅੱਗੇ ਬਾਈ ਜਿਹੜੀ ਮੱਝ
ਇਹਦੇ ਥੱਲੇ ਵੀ ਹੈਗਾ ਵੀਰੇ ਪੰਦਰਾਂ ਕਿਲੋ, ਚੌਦਾਂ ਪੰਦਰਾਂ ਕਿਲੋ ਦੁੱਧ।
ਕਿੰਨੇ ਕੁ ਦਿਨ ਹੋ ਗਏ ਹੋਣਗੇ ਸੂਈ ਨੂੰ?
ਸੂਈ ਨੂੰ ਹੋ ਹੀ ਗਏ ਇਹਨੂੰ ਵੀਰੇ ਅੱਠ ਨੌ ਦਸ ਦਿਨ ਤਾਂ।
ਠੀਕ ਹੈ।
ਇਹਦਾ ਵੀ ਝੋਟੀ ਦਾ ਵਜੂਦ ਬਹੁਤ ਵਧੀਆ।
ਉਹ ਇਹ ਵੀ ਬਿਲਕੁਲ ਪਤਲੀ ਪੂਛ ਦੀ, ਉੱਤੋਂ ਮੁੱਢ ਦੇ ਵਿੱਚੋਂ ਸਿੰਗ ਇਹਦੇ ਵੀ ਸੋਹਣੇ ਆ, ਚੰਗੇ ਦੁੱਧ ਤੇ ਚੱਲਦੀ ਝੋਟੀ ਆ ਦੱਸੋ।
ਚੌਦਾਂ ਚੋਕੇ ਲੈ ਜੇ ਬਾਈ, ਦੋ ਟਾਈਮ ਤਿੰਨ ਟਾਈਮ ਆਪਦਾ।
ਬੰਦੇ ਬਈ।
ਹੈ ਪੰਦਰਾਂ ਵਾ, ਗਾਰੰਟੀ ਵਾਲਾ ਚੌਦਾਂ ਹੋਊ।
ਠੀਕ ਹੈ, ਓਕੇ। ਜਿਹੜੀ ਬੂਰੀ ਹੈ ਬਾਈ, ਜਿਹੜੀ ਬੂਰੀ ਤੋਰਾਂਗੇ ਦੁੱਧ।
ਚਵਾਈ ਸਾਰੀਆਂ ਮਈਆਂ ਦੀ ਇੱਕ ਨੰਬਰ। ਇਹਦੇ ਹਲੇ ਤੇਰਾਂ ਕਿਲੋ ਦੁੱਧ।
ਠੀਕ ਹੈ, ਤੇਰਾਂ ਕਿਲੋ ਦੁੱਧ, ਕਿੰਨੇ ਦਿਨਾਂ ਦੀ ਸੂਈ ਹੈ?
ਸੂਈ ਨੂੰ ਇਹਨੂੰ ਇੱਕ ਹਫ਼ਤਾ ਹੋਇਆ।
ਠੀਕ ਹੈ,
ਕੱਟਾ ਮਗਰ।
ਠੀਕ ਹੈ,
ਇਹ ਵੀ ਝੋਟੀ ਆਰਾਮ ਨਾਲ। ਮਈਆਂ ਕਿੰਨੀਆਂ ਦਿਖਾਈਆਂ ਵੀਰੇ, ਪੰਦਰਾਂ ਤੇ ਅਠਾਰਾਂ ਦੇ ਵਿਚਾਲੇ ਦੁੱਧ ਦੇਣ ਵਾਲੀਆਂ ਝੋਟੀਆਂ।
ਠੀਕ ਹੈ। ਇਹਦੇ ਥੱਲੇ ਦੁੱਧ ਦੁਬਾਰਾ ਦੱਸ ਦੀ ਬਾਈ।
ਤੇਰਾਂ ਕਿਲੋ ਦੁੱਧ ਹੈਗਾ ਵੀਰੇ ਹੁਣ।
ਤੇਰਾਂ ਕਿਲੋ ਦੋਸਤੋ ਦੁੱਧ, ਕੱਟੇ ਨੂੰ ਜਨਮ ਦਿੱਤਾ ਤੇ ਬੂਰੇ ਰੰਗ ਦਾ ਹੀ ਕੱਟਾ, ਬਹੁਤ ਵੱਡੀ ਹੈ, ਕੱਦ ਕਾਠ 'ਚ ਬੜੀ ਚੰਗੀ ਝੋਟੀ ਹੈ। ਜਿਵੇਂ
ਥਾਣ ਸੱਟਦੀ ਆ ਅਸਲ, ਲਾਲ ਸੁਰਖ ਲੇਵਾ ਹੋ ਜਾਂਦਾ ਥਾਣ ਸੱਟ ਕੇ ਪਸਮਾ ਕੇ ਤਾਂ।
ਮੱਝ ਪਸਮਾ ਦੇ ਵਿੱਚ ਦੋਸਤੋ ਹਵਾਨਾ, ਮੱਝ ਹੈ ਚਾਹੇ ਗਾਂ, ਉੱਤੋਂ ਤੱਕ ਤਣ ਜਾਂਦਾ ਮੱਝ ਦਾ ਹਵਾਨਾ, ਖਾਸ ਕਰਕੇ ਪਸਮਾ ਤੋਂ ਬਾਅਦ ਹੋਰ।
ਪਸਮਾ ਕੇ ਤਾਂ ਇੰਨੀ ਸੋਹਣੀ ਲੱਗਦੀ ਆ ਝੋਟੀ ਵੀਰੇ।
ਹੂੰ
ਆਰਾਮ ਨਾਲ ਝੋਟੀ ਪੰਦਰਾਂ ਕਿਲੋ ਦੁੱਧ ਭਰਾ ਦੇ ਦੂ ਖੁੱਲਾ।
ਠੀਕ ਹੈ, ਠੀਕ ਹੈ। ਤੇ ਲਾਸਟ ਤੇ ਜਿਹੜੀ ਝੋਟੀ ਬੱਧੀ ਵੀ ਹੈ।
ਕਿਵੇਂ ਚਾਰੂ ਆ ਝੋਟੀ। ਉਹ ਝੋਟੀ ਆ ਕੱਲ ਸੂਈ ਆ ਰਾਤ ਤੋਰੀਆਂ ਨੂੰ।
ਠੀਕ ਹੈ, ਕੱਲ ਰਾਤ ਹੀ ਸੂਈ ਹੈ ਦੋਸਤੋ, ਬੱਚਾ ਇਹਦਾ ਬੈਠਾ ਹੈ, ਰਾਤ ਹੀ ਸੂਈ ਹੈ ਬਾਈ।
ਆਹ ਫੜ ਲਾ ਡੰਡਾ ਮੈਨੂੰ ਹੋਰ
ਬੱਚਾ ਇਹਨੇ ਕੀ ਦਿੱਤਾ ਭਲਾ?
ਮਗਰ ਦੇਖੀ ਕੀ ਕਹਿੰਦੇ
ਦੋਸਤੋ ਇਹਦੇ ਨਾਲ ਬੱਚਾ ਜਿਹੜਾ ਉਹ
ਕੱਟਾ ਤੇ ਕੱਟੀ ਆ, ਦੇਖ ਮਾੜੇ।
ਸਿੰਗ ਬਿਲਕੁਲ ਛੋਟਾ ਇਹਦਾ ਵੀ।
ਬਹੁਤ ਵੱਡੀ ਝੋਟੀ ਹੈ ਵੀ।
ਹੂੰ ਕੱਦ ਕਾਠ ਦੇਖੋ।
ਬਹੁਤ ਬਣੀ ਸੀ ਕਿ ਝੋਟੀ ਜਮਾ ਖਾਲੀ ਕਰਤੀ ਬੋਲੇ ਚੋਂ।
ਠੀਕ ਹੈ। ਸੋ ਬੌਲੇ ਚੋਂ ਬਿਲਕੁਲ ਖਾਲੀ ਹੈ ਇਸ ਟਾਈਮ। ਚੰਗਾ ਸਿੰਗ, ਬਿਲਕੁਲ ਕੁੰਡਾ ਸਿੰਗ ਹੈ।
ਜਾਣ ਦੇ ਸਿੱਧੀ। ਕੱਟੀ ਆ, ਕੱਟੀ ਆ ਮਗਰ।
ਸੋ ਬੱਚਾ ਇਹਦੇ ਨਾਲ ਕੱਟੀ ਹੈ।
ਬੜਾ ਲੇਵਾ ਸੀ, ਬਹੁਤ ਬਣ ਕੇ ਸੂਈ ਝੋਟੀ, ਬਲ ਬੁਲ ਜੇ ਸਾਰੇ ਕੱਢ ਜਾਂਦੀ, ਬੜਾ ਝੋਣ ਵਧੀਆ ਨਿਕਲਿਆ।
ਸੋ ਇਹ ਦੱਸੋ ਮੱਝਾਂ ਅੱਜ ਤੁਹਾਨੂੰ ਦਿਖਾਉਣੀਆਂ ਸੀਗੀਆਂ, ਇਹਦਾ ਹਵਾਨਾ ਦੇਖ ਲਓ।
ਇੱਥੇ ਮਾਰ ਦਿਓ ਲੇਵਾ ਤੇ। ਬਟਨਾਂ ਵਾਲਾ ਲੇਵਾ ਝੋਟੀ ਦਾ।
ਹੂੰ ਟੋਟਲ ਨਗ ਅਸੀਂ ਤੁਹਾਨੂੰ ਦਸ ਦਿਖਾਏ ਆ, ਅੱਠ ਅੰਦਰ ਖੜੀਆਂ।
ਕਿੰਨੇ ਇੱਕ ਕੱਟੀ ਛੋਟੇ ਭਾਅ ਦੀ ਲੈਣੀ ਆ, ਉਹ ਵੀ ਕੱਟੀ ਦਿਖਾਉਣੇ ਤੋਰੀ। ਬਾਰਾਂ ਕਿਲੋ ਦੁੱਧ ਹੈਗਾ, ਪਹਿਲਾਂ ਥੱਲੇ ਲਿਆਈ ਬਾਹਰ। ਬਾਰਾਂ ਕਿਲੋ ਦੁੱਧ ਚੋ ਕੇ ਲੈ ਜੇ ਬਾਈ, ਪਹਿਲਣ ਕੱਟੀ ਆ।
ਬਾਰਾਂ ਕਿਲੋ ਦੁੱਧ ਹਾਜ਼ਰ ਹੈ।
ਹਾਜ਼ਰ।
ਠੀਕ ਹੈ।
ਕਹਿੰਦੇ ਬਾਦੀ ਇੱਧਰ ਜ਼ਰੂਰ ਹੈਗੀ ਆ।
ਠੀਕ ਹੈ, ਇਹਦਾ ਭਾਅ ਕੀ ਰਹਿਣਾ?
ਆਹ ਮੁੱਲ ਕਿੰਨਾ ਮਰਜ਼ੀ ਕਰਾ ਲਿਓ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਕੱਟੀ ਦਾ ਲੈਣਾ ਲੈਣਾ।
ਠੀਕ ਹੈ ਦੋਸਤੋ, ਬਾਕੀ ਸਾਰੀਆਂ ਮੱਝਾਂ ਇਹਦੇ ਉੱਤੇ ਭਾਅ ਰਹੀਆਂ।
ਆਹ ਭਾਅ ਇਹਦੇ ਕੱਟੀ ਦੀ ਆ। ਚਵਾਈ ਬੜੀ ਵਧੀਆ ਲੈ,
ਠੀਕ ਹੈ,
ਬੜੀ ਸੀਲ ਠੰਡੀ ਆ।
ਓਕੇ। ਸੋ ਪਹਿਲਣ ਝੋਟੀ ਹੈ ਦੋਸਤੋ, ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇਵਾਂਗੇ।
ਤੋਰ ਦੇ ਇਹਨੂੰ।
ਆ ਮੱਝਾਂ ਜਿਹੜੀਆਂ ਉਹ ਸਾਰੀਆਂ ਹਰਿਆਣੇ ਦੇ ਵਿੱਚੋਂ ਹੀ ਇੱਥੇ ਵਿਕਰੀ ਵਾਲੀਆਂ ਆਉਂਦੀਆਂ, ਉਹ ਚੀਜ਼ ਤੁਸੀਂ ਬਾਕੀ ਕੋਲੋਂ ਆ ਕੇ ਦੇਖ ਲਿਓ।
ਵਜੂਦ ਬਹੁਤ ਆ ਕੱਟੀ ਦਾ।
ਹੂੰ
ਬਾਰਾਂ ਚੋਕੇ ਲੈ ਜੇ ਉਹਦਾ ਤਿੰਨ ਟਾਈਮ ਚਾਰ ਚਾਰ ਟਾਈਮ ਸਾਢੇ ਬਾਰਾਂ ਹੋਊਗਾ, ਗਿਆਰਾਂ ਨੌ ਸੌ ਨਹੀਂਗਾ।
ਠੀਕ ਹੈ, ਠੀਕ ਹੈ।
ਹਾਂਜੀ,
ਲੋ ਸਾਢੇ ਬਾਰਾਂ ਕਿਲੋ ਦੁੱਧ ਬਾਈ ਕਹਿੰਦਾ ਵੀ ਨਿਕਲੂਗਾ।
ਇਹਨੂੰ ਰਹਿਣ ਦੇ,
ਸੋ ਇਹ ਦੱਸੋ ਮੱਝਾਂ ਅੱਜ ਜਿਹੜੀਆਂ ਵਿਕਰੀ ਵਾਲੀਆਂ ਸੀਗੀਆਂ, ਟੋਟਲ ਅਠਾਰਾਂ ਨਗ ਸੀਗੇ, ਅਠਾਰਾਂ ਚੋਂ ਗਿਆਰਾਂ ਤੁਹਾਨੂੰ ਦਿਖਾਤੇ ਆ।
ਅੰਦਰ ਵੀ ਮਾਰ ਦੋ ਕੈਮਰਾ। ਆ ਆਪਣਾ ਐਡਰੈਸ ਆ, ਸਾਰੇ ਦੇ ਐਡਰੈਸ ਤੇ ਮਾਰ ਦੋ,
ਸੋ ਦੇਖ ਲਿਓ ਵੀ ਤੁਸੀਂ ਇੱਥੇ।
ਅੰਦਰ ਵੀ ਮਾਰ ਦੋ ਤੇ ਕੈਮਰਾ। ਆ ਝੋਟੀਆਂ ਬੋਲੇ ਜਾਂ ਸਾਰੀਆਂ।
ਠੀਕ ਹੈ।
ਹਾਂਜੀ,
ਸੋ ਇਹ ਬੌਲੇ ਤਾਂ ਦੱਸੋ, ਇੱਕ ਮੀਣੀ ਮੱਝ ਵੀ ਇੱਥੇ ਬੜਾ ਚੰਗਾ ਹਵਾਨਾ ਦਿਖਾਉਂਦੀ ਹੈ, ਇਹ ਵੀ ਵਿਕਰੀ ਵਾਸਤੇ ਅਵੇਲੇਬਲ।
ਆਹ ਕੱਟੀ ਕਿਹਨੇ ਲੈਣੀ? ਇੱਕ ਲੱਖ ਸੱਠ ਹਜ਼ਾਰ ਦੀ ਦੇ ਦਾਂਗੇ, ਇੱਕ ਸੱਠ ਦੀ ਦੇ ਦਾਂਗੇ। ਦੁੱਧ ਬਾਰਾਂ ਕਿਲੋ ਆ।
ਓਕੇ,
ਥੋੜਾ ਜਿਹਾ ਚੋਕਰ ਭਾਲਦੀ ਆ, ਪਹਾੜੇ ਤੇ ਲੱਗਦੀ ਆ, ਬੱਚਾ ਹੈਗਾ।
ਠੀਕ ਹੈ। ਸੋ ਅੱਜ ਦੀ ਜਿਹੜੀ ਵੀਡੀਓ ਸੀ ਦੋਸਤੋ, ਇਹਦੇ 'ਚ ਨਗ ਵਿਕਰੀ ਵਾਲੇ ਸੀਗੇ ਬਾਈ ਕੋਲ, ਸਾਰੇ ਤੁਹਾਨੂੰ ਦਿਖਾਤੇ ਆ। ਬਾਕੀ ਤੁਸੀਂ ਤਸੱਲੀ ਕਰਿਓ ਆ ਕੇ ਜਿਹੜਾ ਖਰੀਦਣਾ ਚਾਹੋ। ਧੰਨਵਾਦ।